ਬ੍ਰੇਕ ਤੋਂ ਬਾਅਦ ਖਬਰਾਂ ਸਿਲਸਿਲਾ ਇੱਕ ਵਾਰ ਫਿਰ ਤੋਂ ਜਾਰੀ ਹੈ। ਗੱਲ ਕਰਦੇ ਹਾਂ ਡੇਰਾ ਮੁਖੀ ਦੀ, ਜਿਸ ਜੋ ਕਿ ਇਸ ਵੇਲੇ ਪੈਰੋਲ ਤੇ ਬਾਹਰ ਹੈ, ਲੇਕਿਨ ਉਸ ਦੇ ਖਿਲਾਫ ਹੁਣ SGPC ਵੱਲੋਂ ਜੋ ਪਟੀਸ਼ਨ ਪਾਈ ਗਈ ਸੀ, ਉਸ ਤੇ ਹਰਿਆਣਾ ਸਰਕਾਰ ਨੇ ਹਾਈ ਕੋਰਟ ਵਿੱਚ ਆਪਣਾ ਜਵਾਬ ਦਾਖਲ ਕੀਤਾ ਹੈ। ਹਰਿਆਣਾ ਸਰਕਾਰ ਨੇ ਜਵਾਬ ਦਾਖਲ ਕਰਦਿਆਂ ਕਿਹਾ ਕਿ ਕੋਈ ਖਤਰਨਾਕ ਅਪਰਾਧੀ ਨਹੀਂ ਹੈ ਡੇਰਾ ਮੁਖੀ। ਦੋ ਕਤਲ ਦੇ ਕੇਸਾਂ ਵਿੱਚ ਦੋਸ਼ੀ ਹੋਣ ਦਾ ਮਤਲਬ ਸੀਰੀਅਲ ਕਿਲਰ ਨਹੀਂ ਹੈ, ਇਹ ਕਹਿਣਾ ਹੈ ਹਰਿਆਣਾ ਸਰਕਾਰ ਦਾ।
ਡੇਰਾ ਮੁਖੀ ਨੂੰ ਬਲਾਤਕਾਰ ਦੇ ਦੋ ਕੇਸਾਂ ਵਿੱਚ ਦਸ ਦਸ ਸਾਲ ਅਤੇ ਇੱਕ ਪੱਤਰਕਾਰ ਦੇ ਕਤਲ ਮਾਮਲੇ ਵਿੱਚ ਉਮਰ ਕੈਦ ਹੋਈ ਹੈ। ਪਹਿਲਾਂ ਵੀ ਫਰਲੋ ਅਤੇ ਪੈਰੋਲ ਤੇ ਸਮੇਂ ਸਿਰ ਵਾਪਸ ਆਇਆ ਹੈ ਡੇਰਾ ਮੁਖੀ। ਹਰਿਆਣਾ ਸਰਕਾਰ ਨੇ ਇਹ ਆਪਣਾ ਤਰਕ ਦਿੱਤਾ ਹੈ।
ਜੀ ਹਾਂ, ਜਿਸ ਤਰ੍ਹਾਂ ਦੇ ਨਾਲ ਸਜ਼ਾ ਯਾਫਤਾ ਹੈ, ਲੇਕਿਨ ਲਗਾਤਾਰ ਪੈਰੋਲ ਮਿਲਣ ਤੇ ਵਿਰੋਧੀ ਲਗਾਤਾਰ ਨਿਸ਼ਾਨਾ ਸਾਧਦੇ ਆਏ ਨੇ। ਉੱਥੇ ਹੀ ਇਸ ਨੂੰ ਲੈ ਕੇ ਜੋ ਪਟੀਸ਼ਨ ਪਾਈ ਗਈ ਸੀ, ਜੋ ਉਸ ਨੂੰ ਪੈਰੋਲ ਮਿਲੀ ਹੈ ਡੇਰਾ ਮੁਖੀ ਨੂੰ, ਉਸ ਤੇ ਹਰਿਆਣਾ ਸਰਕਾਰ ਦਾ ਇਹ ਤਰਕ ਦਿੱਤਾ ਗਿਆ ਹੈ। ਅੰਕੁਸ਼ ਮਹਾਜਨ ਸਾਡੇ ਨਾਲ ਜੁੜ ਚੁੱਕੇ ਨੇ। ਅੰਕੁਸ਼, ਇੱਕ ਸ਼ਖਸ ਜਿਹੜਾ ਕਿ ਲੋਕਾਂ ਨੂੰ ਪ੍ਰਵਚਨ ਦਿੰਦਾ ਹੈ, ਉਸ ਨੂੰ ਬਹੁਤ ਸਾਰੇ ਫਾਲੋਅਰਸ ਨੇ, ਲੇਕਿਨ ਕਿਸ ਤਰ੍ਹਾਂ ਦੇ ਨਾਲ ਕਤਲ ਮਾਮਲੇ ਵਿੱਚ ਔਰ ਬਲਾਤਕਾਰ ਮਾਮਲੇ ਵਿੱਚ ਉਹ ਸਜ਼ਾ ਯਾਫਤਾ, ਲੇਕਿਨ ਇੱਥੇ ਹਰਿਆਣਾ ਸਰਕਾਰ ਆਪਣਾ ਤਰਕ ਦਿੰਦੀ ਨਜ਼ਰ ਆਈ ਹੈ।
ਬਿਲਕੁਲ, ਹਰਿਆਣਾ ਸਰਕਾਰ ਆਪਣਾ ਤਰਕ ਦਿੰਦੀ ਆਈ ਹੈ। ਹਰਿਆਣਾ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਉਹ ਕੋਈ ਹਾਰਡਕੋਰ ਕ੍ਰਿਮੀਨਲ ਨਹੀਂ ਹੈ, ਭਾਵੇਂ ਉਸ ਤੇ ਦੋ ਕਤਲ ਦੇ ਜਿਹੜੇ ਮਾਮਲੇ ਦਰਜ ਹੈਗੇ, ਲੇਕਿਨ ਉਹ ਕੋਈ ਸੀਰੀਅਲ ਕਿਲਰ ਨਹੀਂ ਹੈਗਾ, ਤੇ ਇਸ ਲਈ ਉਸ ਦੀ ਜਿਹੜੀ ਪਹਿਲਾਂ ਵੀ ਉਹਨੂੰ ਜਦੋਂ ਪੈਰੋਲ ਮਿਲੀ ਹੈ ਤੇ ਉਹ ਤੈਅ ਸਮੇਂ ਅਨੁਸਾਰ ਵਾਪਸ ਆਇਆ, ਤੇ ਇਸ ਲਈ ਜਿਹੜੇ ਕੋਈ ਇਸ ਤਰ੍ਹਾਂ ਕੋਈ ਵੱਡੀ ਇਹਦੇ ਤੇ ਉਹ ਚਿੰਤਾ ਵਾਲੀ ਗੱਲ ਨਹੀਂ ਹੈ। ਤੇ ਇਸੇ ਲਈ ਜਿਹੜੀ ਹਰਿਆਣਾ ਸਰਕਾਰ ਵੱਲੋਂ ਜਿਹੜਾ ਆਪਣਾ ਜਵਾਬ ਜਵਾਬ ਦਾਖਲ ਕੀਤਾ ਗਿਆ, ਉਹ 'ਚੋਂ ਤੁਹਾਨੂੰ ਦੱਸ ਦਈਏ ਕਿ ਦੋ ਦਿਨਾਂ ਬਾਅਦ ਹੀ ਜਿਹੜੀ ram rahim ਦੀ ਜਿਹੜੀ ਪਰੋਲ ਉਹ ਖਤਮ ਹੋਣ ਵਾਲੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਹੈ ਉਹ ਜੇਲ੍ਹ ਚਲਾ ਜਾਏਗਾ। ਹਾਈ ਕੋਰਟ ਦੇ ਵਿੱਚ ਹੁਣ ਇਸ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਹੈ ਉਹ ਨੌ ਮਾਰਚ ਨੂੰ ਉਹ ਹੋਣੀ ਹੈ, ਤੇ ਜਿਹੜੀ ਚਾਲੀ ਦਿਨ ਦੀ ਪਰੋਲ ਤੇ ram rahim ਬਾਹਰ ਆਇਆ ਸੀਗਾ ਦੁਬਾਰਾ ਤੋਂ, ਉਸੀ ਨੂੰ ਲੈ ਕੇ SGPC ਵੱਲੋਂ ਤੇ ਜਿਹੜੀ ਇੱਕ ਯਾਚਿਕਾ ਪਾਈ ਗਈ ਸੀ, ਤੇ ਜਿਸ ਜਿਸ ਤੇ ਹੁਣ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਹਰਿਆਣਾ ਸਰਕਾਰ ਵੱਲੋਂ ਆਪਣਾ ਜਵਾਬ ਜਿਹੜਾ ਦਾਖਲ ਕੀਤਾ ਗਿਆ। ਜੀ ਰਾਧਾ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਇਹ ਜਵਾਬ ਦਾਖਲ ਕੀਤਾ ਗਿਆ, ਇਸ ਨੂੰ ਲੈ ਕੇ ਕੋਰਟ ਦਾ ਕਦੋਂ ਤੱਕ ਜਿਹੜਾ ਹੈ ਪਟੀਸ਼ਨ ਤੇ ਕੋਈ ਫੈਸਲਾ ਆ ਸਕਦਾ ਹੈ?
ਜੀ ਦੇਖੋ, ਹੁਣ ਰਾਧਾ ਪਹਿਲਾਂ ਵੀ ਜਿਵੇਂ ਦੱਸਿਆ ਕਿ ਦੋ ਦਿਨਾਂ ਤੱਕ ਜਿਹੜੀ ਹੈ ram rahim ਦੀ ਪਰੋਲ ਖਤਮ ਹੋ ਜਾਵੇਗੀ ਭਾਵੇਂ, ਲੇਕਿਨ ਜਿਹੜਾ ਹੁਣ ਅਗਲੀ ਸੁਣਵਾਈ ਇਸ ਦੀ ਨੌ ਮਾਰਚ ਨੂੰ ਹੋਏਗੀ ਤੇ ਨੌ ਮਾਰਚ ਨੂੰ ਹੀ ਇਹ ਜਿਹੜਾ ਇਸ ਮਾਮਲੇ ਤੇ ਕੋਈ ਫੈਸਲਾ ਜਿਹੜਾ ਕੋਰਟ ਵੱਲੋਂ ਸੁਣਾਇਆ ਜਾ ਸਕਦਾ। ਲੇਕਿਨ ਜਿੱਥੇ ਤੱਕ ਸਵਾਲ ਹੈਗਾ ਕਿ ਇੱਕ ਹਾਰਡਕੋਰ ਕ੍ਰਿਮੀਨਲ ਨੂੰ ਲੈ ਕੇ ਸੀਗਾ, ਤੇ ਉਸ ਨੂੰ ਲੈ ਕੇ ਹਰਿਆਣਾ ਸਰਕਾਰ ਵੱਲੋਂ ਕਿਹਾ ਗਿਆ ਕਿ ਕੋਈ ਇਹ ਹਾਰਡਕੋਰ ਕ੍ਰਿਮੀਨਲ ਨਹੀਂ ਹੈ, ਕੋਈ ਸੀਰੀਅਲ ਕਿਲਰ ਨਹੀਂ ਹੈਗਾ।
ਜੀ
ਦੋ ਕਤਲ ਦੇ ਮਾਮਲੇ ਜ਼ਰੂਰ ਦਰਜ ਹੈਗੇ ਜਿਸ ਤੇ ਸਜ਼ਾ ਯਾਫਤਾ, ਤੇ ਦੋ ਸਾਜ਼ਿਸ਼ ਦੇ ਜਿਹੜੇ ਬਲਾਤਕਾਰ ਦੇ ਜਿਹੜੇ ਮਾਮਲੇ ਉਹਨਾਂ ਤੇ ਚੱਲ ਰਹੇ, ਤੇ ਦਸ ਦਸ ਸਾਲ ਦੀ ਜਿਹੜੀ ਸਜ਼ਾ ਕੱਟ ਰਹੇ ram rahim ਜੇਲ੍ਹ ਦੇ ਵਿੱਚ, ਤਾਂ ਉਸੀ ਨੂੰ ਲੈ ਕੇ ਜਿਹੜਾ ਹੁਣ ਹਰਿਆਣਾ ਸਰਕਾਰ।
ਬਿਲਕੁਲ ਅੰਕੁਸ਼, ਅੰਕੁਸ਼ ਕੋਰਟ ਦਾ ਕੀ ਫੈਸਲਾ ਆਏਗਾ, ਯਕੀਨਨ ਇਸ ਲਈ ਇੰਤਜ਼ਾਰ ਕਰਨਾ ਪਏਗਾ। ਜੇ ਇਸ ਤਰਕ ਨਾਲ ਪਰ ਚੱਲੀਏ ਤਾਂ ਅਜਿਹੇ ਬਹੁਤ ਸਾਰੇ ਮਾਮਲੇ ਹੋਣਗੇ ਜਿਸ ਵਿੱਚ ਸਾਰਿਆਂ ਨੂੰ ਹੀ ਫਿਰ ਤਾਂ ਰਿਹਾਈ ਜਿਹੜੀ ਹੈ ਮਿਲਣੀ ਚਾਹੀਦੀ ਹੈ, ਪੈਰੋਲ ਮਿਲਣੀ ਚਾਹੀਦੀ ਹੈ। ਇਹ ਆਪਣੇ ਆਪ 'ਚ ਇੱਕ ਜਿਹੜਾ ਹੈ ਵਿਵਾਦ ਜ਼ਰੂਰ ਖੜਾ ਕਰ ਸਕਦਾ ਹੈ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਪਹਿਲਾਂ ਵੀ ਫਰਲੋ ਤੇ ਪੈਰੋਲ ਤੇ ਸਮੇਂ ਸਿਰ ਵਾਪਸ ਡੇਰਾ ਮੁਖੀ ਆਇਆ, ਹਰਿਆਣਾ ਸਰਕਾਰ ਨੇ ਤਰਕ ਦਿੱਤਾ ਕੋਈ ਸੀਰੀਅਲ ਕਿਲਰ ਨਹੀਂ ਹੈ। ਸੋ ਦੇਖਣਾ ਅਹਿਮ ਹੋਏਗਾ ਹੁਣ ਜਦੋਂ ਅਗਲੀ ਸੁਣਵਾਈ ਹੋਏਗੀ, ਕੋਰਟ ਇਸ ਤੇ ਕੀ ਰੁਖ ਅਖਤਿਆਰ ਕਰਦੀ ਹੈ।